ਚੱਲ ਪਈ। ਬਾਬੇ ਨੇ ਰੌਲਾ ਪਾਉਣਾ, ਕਿੱਥੇ ਪਾਣੀ ਦੇਣਾ ਸੀ ਤੁਸੀਂ, ਕਿੱਥੇ ਦੇ ਦਿੱਤਾ ਪਾਣੀ।
ਪਾਣੀ ਕਿੱਥੇ ਦੇਣਾ ਸੀ?
ਕਿੱਥੇ ਪਾਣੀ ਦੇਣਾ ਹੁਣ?
ਕਿਤੇ ਵੀ ਨਹੀਂ।
ਹਾਂ।
ਉਦਾਂ ਹੀ ਛੱਡਣ ਲੱਗੇ।
ਪਾਣੀ ਫੇਰ ਜਾਊਗਾ ਕਿੱਧਰ ਨੂੰ?
ਉਹ ਜਿਹੜਾ ਛਾਵਣੀ ਦਾ ਆ ਉੱਧਰ।
ਉਹ ਸਫੈਦਿਆਂ ਵੱਲ ਕਰਦੇ ਨਹੀਂ ਤਾਂ। ਦੇਖ ਲਾ, ਬਾਪੂ ਕੋਲ ਗਾਲਾਂ ਵਾਲਾ ਥਾਂ ਨਾ ਬਣਾ ਲਈਏ ਦੋਨੇ ਜਾਣੇ। ਪਾਪਾ ਤਾਂ ਆਪਣਾ ਹੀ ਆ, ਪਰ ਆਪਣਾ ਪਾਪਾ ਲਿਹਾਜ਼ ਘੱਟ ਕਰਦਾ, ਪਤਾ ਹੀ ਆ ਤੈਨੂੰ। ਇੱਧਰ ਦੀ ਜਾਊਗਾ ਨਾ, ਇੱਧਰ ਦੀ ਚੱਲ ਜਾਣਾ ਉਹ। ਚਲੋ, ਲਾਤਾ ਮੁੰਡੇ ਨੇ ਨੱਕਾ। ਉਹ ਦੇਖ ਲਾ, ਆਂਟੀ ਹੁਣੀ ਕਿੱਧਰ ਪੱਠੇ ਲੈਣ ਗਈਆਂ ਹੋਈਆਂ ਨਾ, ਆਹ ਦੇ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Pendu Maa Putt ਚੈਨਲ ਤੇ ਤੁਹਾਡਾ ਸਵਾਗਤ ਆ ਜੀ। ਘਰੇ ਮਨ ਨਹੀਂ ਸੀ ਲੱਗਦਾ, ਟਾਈਮ ਹਜੇ 11:30 ਹੋਏ ਆ। ਹਜੇ ਤਾਂ ਬਿਲਕੁਲ ਮਨ ਨਹੀਂ ਲੱਗਦਾ ਘਰੇ, ਜਦ ਦੇ ਮਨੀ ਦੇ ਡੈਡੀ ਚਲੇ ਗਏ ਆ। ਤਾਂ ਕਰਕੇ ਆਪਣੇ ਆਪ ਨੂੰ ਬਿਜ਼ੀ ਕਰਨ ਵਾਸਤੇ ਅਸੀਂ ਮਾਂ ਪੁੱਤ ਆ ਗਏ ਆ ਜੀ ਸਮਾਧੀ। ਡੈਡੀ ਘਰੇ ਚਲੇ ਗਏ ਆ, ਅਸੀਂ ਸਮਾਧੀ ਆ ਗਏ। ਚਲਾ ਲਈ ਆ ਮੋਟਰ ਤੇ ਮਨੀ ਦੇ ਡੈਡੀ ਦੇ ਜਾਣ ਤੋਂ ਬਾਅਦ ਵਿੱਚ ਤੇ ਸਾਡੇ ਘਰ ਆ ਗਿਆ ਇੱਕ ਹੋਰ ਨਵਾਂ member haveli 'ਚ। ਘਰੇ ਤੇ ਚਲੋ ਕੀ ਹੋਣਾ, haveli ਇੱਕ ਹੋਰ ਨਵਾਂ member ਆ ਗਿਆ। ਦਿਖਾਈਏ ਤੁਹਾਨੂੰ। ਇਹ ਆ ਜੀ ਨਵਾਂ member ਆਪਣਾ, ਇਹਦਾ ਨਾਂ ਰੱਖਿਆ ਸੀ ਗੰਗਾ। ਗੰਗਾ ਇੰਨੀ ਡਰਪੋਕ ਆ ਨਾ ਇਹੋ। ਇਹਨੂੰ ਆਈ ਨੂੰ ਜੀ ਮੇਰੇ ਕੋਲ ਵੀਡੀਓ ਬਣਾਈ ਨਹੀਂ ਗਈ। 2 ਦਿਨ ਹੋ ਗਏ ਮਨੀ, ਹੈ ਨਾ? 2 ਦਿਨ ਹੋ ਗਏ ਇਹਨੂੰ ਆਈ ਨੂੰ। ਮੈਂ ਕਹਿੰਨੀ ਆ ਪਤਾ ਨਹੀਂ ਸਾਰੇ ਪਸ਼ੂ ਇਦਾਂ ਹੀ ਰੱਖਦੇ ਆ ਜਾਂ ਅਸੀਂ ਜ਼ਿਆਦਾ ਦੇਖਦੇ ਆ ਵੀ ਪਸ਼ੂ ਸਾਫ਼ ਹੋਵੇ। ਮਤਲਬ ਇਹ ਵੀ ਇੰਨੀ ਗੰਦੀ ਆ ਨਾ, ਇੰਨਾ ਬੁਰਾ ਹਾਲ ਆ ਇਹਦਾ ਵੱਛੀ ਦਾ। ਵੱਛੀ ਆ, ਮਤਲਬ ਕਿ ਸਾਲ ਦੀ, ਸਾਲ ਤੋਂ ਥੋੜ੍ਹੀ ਉੱਤੇ ਲੱਗਦੀ ਆ। ਇਹਦਾ ਅਸੀਂ ਕੋਈ ਪੈਸਾ ਨਹੀਂ ਦਿੱਤਾ, ਅਸੀਂ ਉੱਦਾਂ ਹੀ ਲੈ ਕੇ ਆਏ ਹੋਏ ਆ। ਤੇ ਇਹ ਉਹਨੂੰ ਕੀ ਕਹੀਦਾ, ਇਹਨੂੰ ਹੁਣ ਅਸੀਂ ਸਾਫ਼ ਕਰਾਂਗੇ, ਨਵ੍ਹਾਵਾਂ ਧਵਾਵਾਂਗੇ। ਤੇ ਜਦੋਂ ਇਹ ਆਈ ਵੀ ਤੇ ਇੰਨੀ ਮਤਲਬ ਕਿ ਭੁੱਖੀ, ਸ਼ਾਇਦ ਕੱਲੀ ਤੂੜੀ ਪਾਉਂਦੇ ਸੀਗੇ ਤੇ ਪੱਠੇ ਪੁੱਠੇ ਪਾਏ ਤੇ ਪੱਠੇ ਖਾਣੋਂ ਹਟਦੀ ਨਹੀਂ ਸੀ। ਉਦਣ ਦੇ ਪੱਠੇ ਜਿੰਨੇ ਮਰਜ਼ੀ ਪਾਈ ਚਲੋ, ਐਨ ਰੱਜ ਕੇ ਪੱਠੇ ਇਹਨੇ ਖਾਧੇ। ਹੁਣ ਆ ਕੱਲ੍ਹ ਦੀ ਇਹੋ ਬੈਠ ਕੇ ਅਗਾਲੀ ਕਰਨ ਲੱਗੀ ਤੇ ਬਹਿਣ ਲੱਗੀ ਆ, ਨਹੀਂ ਤੇ ਡਰਦੀ ਵੀ ਬਹੁਤ ਸੀ, ਪੱਠੇ ਵੀ ਨਹੀਂ ਖਾਣੋਂ ਹਟਦੀ ਸੀ। ਇੱਕ ਤਾਂ ਹੁੰਦਾ ਪਸ਼ੂ ਖਾਂਦਾ ਨਹੀਂ, ਖਾਣੋਂ ਹੀ ਨਹੀਂ ਸੀ ਹਟਦੀ। ਹਜੇ ਮੈਨੂੰ ਨਹੀਂ ਲਾਗੇ ਆਉਣ ਦਿੰਦੀ, ਡਰਦੀ ਬਹੁਤ ਆ। ਤੇ ਹੁਣ ਇਹਨੂੰ ਬਾਹਰ ਕੱਢ ਕੇ ਆਪਾਂ ਨਵ੍ਹਾਵਾਂਗੇ ਤੇ ਆਪਣੀ ਮੰਗੋ ਨੂੰ ਕਰਾਂਗੇ ਆਪਾਂ ਉੱਥੇ ਛਾਵੇਂ, ਉਹ ਸੌਰੀ, ਧੁੱਪੇ। ਮੰਗੋ, ਕੱਢੀਏ ਤੈਨੂੰ ਧੁੱਪੇ। ਇਹਦੇ ਆਉਣ ਨਾਲ, ਆਹ ਵੱਛੀ ਦੇ ਆਉਣ ਨਾਲ ਥੋੜ੍ਹੀ ਉਹ ਰੌਣਕ ਜਿਹੀ ਲੱਗਣ ਲੱਗ ਪਈ ਆ haveli 'ਚ। ਇੱਕ ਪਸ਼ੂ ਨਾਲ ਹੋਰ ਤਰ੍ਹਾਂ ਲੱਗਦਾ ਸੀ, ਜਦ ਦਾ ਬੁੱਧੂ ਮਰ ਗਿਆ, ਹੁਣ ਇੱਕ ਹੋਰ ਆ ਗਈ ਆ। ਹੌਲੀ ਹੌਲੀ ਫਿਰ ਇੱਕ ਗਾਂ ਲਵਾਂਗੇ, ਦੁੱਧ ਦਿੰਦੀ ਹੋਈ ਹੈ ਤਾਂ ਵੱਛੀ ਆ। ਤੇ ਚਲੋ ਜੀ, ਹੁਣ ਦੇਖਦੇ ਆ ਆਪਾਂ ਮਨੀ ਇਹਨੂੰ ਕਿੱਥੇ ਬੰਨ੍ਹਦਾ ਤੇ ਕਿੱਥੇ ਨਵ੍ਹਾਉਂਦੇ ਆ ਇਹਨੂੰ।
ਸਫੈਦਿਆਂ ਵੱਲ ਕਰਦਾ, ਇੱਧਰ ਵੀ ਕਰਦਾ।
ਇੱਕ ਪਾਸੇ ਗਿਆ ਜਾਈ ਗਿਆ ਪਾਣੀ ਤੇ ਔਖਾ ਹੋ ਜਾਣਾ, ਕਿਉਂਕਿ ਆਪਾਂ ਕਿਹੜਾ ਪਾਣੀ ਦੇਣ ਦੇ, ਆਪਾਂ ਕੱਲੀ ਗਾਂ ਨਵਾਉਣੀ ਆ।
ਤੇ ਪਾਣੀ ਦੇਣ ਨਹੀਂ ਤੇ ਦੇ ਤਾਂ ਹੋਈ ਜਾਣਾ। ਕਿੱਥੇ ਜਿਹੜੀ ਉੱਧਰ ਦੂਜੀ ਮੋਟਰ ਆ ਪਾਣੀ ਵਾਲੀ, ਉਹ ਨਹੀਂ ਅਸੀਂ ਚਲਾਈ ਕਿਉਂਕਿ ਉੱਥੇ ਸਾਡੀ ਸਰੋਂ ਪਈ ਹੋਈ ਆ ਤੇ ਫਿਰ ਸਰੋਂ ਗਿੱਲੀ ਹੋ ਜਾਣੀ, ਇਸ ਕਰਕੇ ਵੱਡੀ ਮੋਟਰ ਅਸੀਂ ਚਲਾਈ ਵੱਛੀ ਨਵਾਉਣ ਵਾਸਤੇ। ਇਹਦੇ ਨਾਲ ਇਹਨੂੰ ਬੰਨੂਗਾ ਇੱਥੇ, ਪਹਿਲਾਂ ਬੰਨ ਲਾ ਨਾ, ਪਹਿਲਾਂ ਬੰਨ ਲੈਣਾ ਸੀ ਮਨੀ।
ਇਹਨੂੰ ਇਹਦੇ ਨਾਲ ਬੰਨ ਦੇਣੀ। ਮੈਂ ਤੁਹਾਨੂੰ ਦੱਸਦਾ,
ਬਹੁਤ ਡਰਪੋਕ ਆ ਵੱਛੀ, ਜਦੋਂ ਇਹਨੂੰ ਖੋਲੀ ਦਾ ਵੀ ਆ ਤੇ ਭੱਜਦੀ ਆ। ਉਹ ਤਾਂ ਹੁਣ ਮਨੀ ਤੇਰੇ ਨਾਲੋਂ ਤੇਰੇ ਕੋਲ ਨਹੀਂ ਡਰਦੀ ਹੈ ਨਾ।
ਮੇਰੇ ਕੋਲ ਤਾਂ ਰਹਿੰਦੀ ਆ।
ਹਾਂ, ਗੰਦੀ ਬਹੁਤ ਲੱਗਦੀ ਜਦ ਤੱਕ ਇਹਨੂੰ ਨਵਾਉਂਦੇ, ਬਾਅਦ ਚ ਇੱਥੇ ਸਾਰੇ ਸਫਾਈ ਕਰਦੇ ਆ।
ਧਿਆਨ ਨਾਲ, ਦੌੜਦੀ ਆ ਇਹ।
ਉੱਥੇ ਨਾ ਇੱਕ ਜਿੱਦਾਂ ਉਹ ਖੁਰਲੀ ਤੇ ਬੰਨ ਕੇ ਤੂੜੀ ਤਾੜੀ ਪਾਉਂਦੇ ਰਹੇ ਨਾ, ਤਾਂ ਏਦਾਂ ਇਹ ਹੋਈ ਹੋਈ ਸਾਰਾ ਕੁਝ ਹੀ ਖਾਂਦੀ ਆ ਦੇਖ ਲੈ ਉਹ।
ਸਾਰਾ ਕੁਝ ਨਹੀਂ ਖਾਂਦੀ।
ਹਾਂ, ਮੇਰਾ ਪਾਣੀ ਨੂੰ ਮੂੰਹ ਲਾਤਾ। ਗੰਗਾ, ਤੂੰ ਬੋਤਲ ਨਾਲ ਪਾਣੀ ਪੀਣਾ? ਪਾਣੀ ਦੇਖਦੀ ਆ ਉਹ ਵਾਲਾ। ਪਾਣੀ ਪੀਤਾ ਇਹਨੇ?
ਤਾਂ ਸਵੇਰੇ ਪਲਾਇਆ
ਮਨੀ, ਮੈਨੂੰ ਲੱਗਦਾ ਭੱਜ ਜਾਣੀ ਜਿੱਦਾਂ ਤੂੰ ਬੰਨਣ ਦਿਆਂ। ਦੇਖ ਲਾ, ਰੇਸ ਵੀ ਬਹੁਤ ਲਾਉਣੀ ਪੈਣੀ ਆ ਕਿਉਂਕਿ ਇਹ ਗਾਂ ਨੀ ਗੀ, ਵੱਛੀ ਆ।
ਤੇ ਮੈਂ ਵੀ ਇਹ
ਤੂੰ ਕੀ ਆ? ਮੈਂ ਫੜਾਂ ਇੱਕ ਪਾਸਿਓਂ? ਕਰ, ਮੈਂ ਫੜਾਂ। ਇਹ ਪੈ ਗਿਆ। ਦੇਖ ਲਾ ਕਿੰਨੀ ਵਧੀਆ ਚੀਜ਼ ਆ ਇਹੋ। ਬਾਹਰੋਂ ਲੈ ਕੇ ਆਏ ਸੀ ਰੱਸੀ ਇਹ ਮਨੀ ਦੇ ਡੈਡੀ, ਕੁੰਡਿਆਂ ਵਾਲੀ। ਇਹਦਾ ਲੋਕ ਵੀ ਲੱਗ ਜਾਂਦਾ ਇਹਨੂੰ, ਹਨਾ।
ਹੁਣ ਜਾ ਕੇ ਲੈਣੀ।
ਚਲੋ, ਇਹਨੂੰ ਅਸੀਂ ਨਵਾਵਾਂਗੇ ਸ਼ੈਂਪੂ ਨਾਲ ਤੇ ਬਰੱਸ਼ ਨਾਲ, ਕਿਉਂਕਿ ਇਹਦੇ ਵਾਲ ਬਹੁਤ ਆ। ਉਹ ਜਿਹੜਾ ਸਾਬਣ ਲਿਆਂਦਾ ਉਹਦੀ ਝੱਗ ਨਹੀਂ ਹੁੰਦੀ। ਹਾਏ ਹਾਏ, ਡਰ ਗਈ। ਉਹ ਤੋਂ ਡਰਦੀ ਆ ਇਹੋ ਆ ਜਿਹੜੀ ਮਸ਼ੀਨ ਚੱਲਦੀ ਆ ਨਾ।
ਆ ਬੋਤਲ ਚੱਕੋ। ਹਾਂ ਤੇ ਬਾਈ।
ਮੰਗੋ ਮੰਗੋ। ਕੀ ਹੋਇਆ ਮੰਗੋ? What happened ਮੰਗੋ? ਕੀ ਹੋਇਆ?
ਇਹਨੂੰ ਵੀ ਚੈਨ ਮਿਲਦੀ ਆ।
ਇਹ ਇੱਡੀ ਵੀ ਨਾ ਰਵੇ ਉਹ।
ਇਹਦੀ ਸਕੂਨ ਨੂੰ ਬਹੁਤ।
ਅੱਛਾ ਹੀ।
ਹੁਣ ਮੋਟਰ ਬੰਦ ਕਰਦਾ।
ਏ ਕਿੱਥੇ ਚੱਲੀ?
ਆਪਣੀ ਖੁਰਲੀ ਵੀ ਟੁੱਟੀ ਆ।
ਲੋ ਜੀ, ਇਹ ਵੱਡੀ ਮੋਟਰ ਨਾਲ ਸਾਡੇ ਕੋਲ ਸੈੱਟ ਨਹੀਂ ਆਇਆ ਕੰਮ, ਫੇਰ ਅਸੀਂ ਪਾਈਪ ਲਾਇਆ ਟੂਟੀ ਤੋਂ। ਹੁਣ ਆ ਸਹੀ ਆ ਨਾ, ਪ੍ਰੈਸ਼ਰ ਨਾਲ ਹੀ ਸਹੀ ਨਵਾ ਹੁੰਦਾ ਪਸ਼ੂ। ਬੱਲੇ ਤੇਰੇ ਪਤੰਦਰਾ, ਹੁਣ ਨਿਕਲੀ ਆ ਵੱਛੀ ਆ।
ਏ
ਮੈਨੂੰ ਹਜੇ ਇਹਦੇ ਕੋਲ ਡਰ ਲੱਗਦਾ, ਮੈਨੂੰ ਮੰਗੋ ਕੋ ਨਹੀਂ ਸੀ ਡਰ ਲੱਗਾ, ਕਿਉਂਕਿ ਛੋਟੀ ਆ ਨਾ ਇਹ, ਟੱਪੀ ਬਹੁਤ ਆ, ਤਾਂ ਮੈਨੂੰ ਇਹ ਤੋਂ ਡਰ ਲੱਗਦਾ ਵੀ ਪੈਰ ਪੂਰ ਤੇ ਨਾ ਚੜ ਜਾਵੇ।
ਮੈਨੂੰ ਇੱਥੋਂ ਵੀ ਨਹੀਂ ਲੱਗਦਾ।
ਮੈਂ ਕਿਹਾ ਜਿੰਨੀ ਇਹ ਗੰਦੀ ਸੀਗੀ ਹੁਣ ਦਿਖਣ ਲੱਗੂਗੀ ਸਹੀ।
ਦੋ ਕੁ ਵਾਰ ਨਵਾਓ,
ਆ ਦੇ ਇੱਥੇ ਹਜੇ ਵੀ ਆ ਕਿੰਨਾ ਗੋਹਾ ਲੱਗਾ।
ਦੋ ਕੁ ਵਾਰ ਨਵਾਓ ਹੀ ਫੇਰ ਸਹੀ ਹੋਣਾ ਇਹਨੇ।
ਹਾਂ, ਬੁਰਸ਼ ਮਾਰ ਮਨੀ ਉੱਤੇ, ਹੱਥ ਨਾ ਮਾਰ। ਪੈਪ ਚੱਲਦੇ ਚੱਲਦੇ ਤੇ ਨਾ ਮਾਰਦੇ ਤੇ ਬੁਰਸ਼ ਮਾਰ ਉੱਤੇ। ਉਧਰ ਮੰਗੋ,
ਉਹ ਇਹ ਤਾਂ ਕੰਬਣੀ ਜ਼ਿਆਦਾ ਲੱਗ।
ਇਹ ਤਾਂ ਕੰਬਲ ਹੀ ਲੱਗ ਪਈ ਭਰਾਵਾ, ਇਹਨੂੰ ਨਵਾ ਕੇ ਸ਼ਾਇਦ ਧੁੱਪੇ ਬੰਨ। ਚਲੋ ਜੀ, ਹੁਣ ਇਹਨੂੰ ਬੰਨ੍ਹਦੇ ਆਪਾਂ ਧੁੱਪੇ ਚੰਗੀ ਤਰ੍ਹਾਂ ਨਵਾ ਕੇ। ਇਹ ਬੋਦੀ ਆ ਰਹੀ ਆ ਨਾ, ਅਰੇ ਬੋਦੀ ਮਾਰਦੀ ਆ ਮਨੀ, ਹਾਏ ਮਾਰਦੀ ਆ, ਮਾਰਦੀ ਆ।
ਹੂੰ। ਮਾਰਦੀ ਥੋੜੀ, ਤੁਹਾਡੇ ਮਾਰਦੀ ਆ।
ਇਹ ਕੀ ਹੋਇਆ? ਇਹ ਮੈਨੂੰ ਤਾਂ ਚੱਕ ਕੇ ਸਿੱਟ ਦੂਗੀ ਇਹ।
ਮੇਰੇ ਨਹੀਂ ਮਾਰਦੀ।
ਇਹ ਧਾਰ ਮੈਂ ਹੀ ਕੱਢਿਆ ਕਰਨੀ, ਤੂੰ ਮੈਨੂੰ ਹੀ ਮਾਰਦੀ ਆ ਬਾਂਦਰੀਏ।
ਹੂੰ।
ਖਰੇ ਮੈਂ ਤੋਂ ਗੁੜ ਗੁੜ ਤੇ ਨਹੀਂ ਮੰਗਦੀ ਜਿੱਦਾਂ ਮੈਂ ਪਾਉਣੀ ਆ।
ਹਾਂ ਹਾਂ, ਮੇਰੇ ਨਹੀਂ ਮਾਰਦੀ।
ਭਰਾਵਾ ਇਹਦੇ ਤਾਂ ਸਿੰਗ ਵੀ ਆ।
ਮੇਰੇ ਨਹੀਂ ਮਾਰਦੀ, ਤੁਹਾਡੇ ਹੀ।
ਹੁਣ ਇਹਨੇ ਚੱਕ ਕੇ ਮੈਨੂੰ ਉੱਤੇ ਬਿਠਾਇਆ ਹੋਵੇ ਜਦੋਂ ਵੱਡੀ ਹੋ ਗਈ। ਮੈਂ ਥੱਪੜ ਮਾਰਨਾ ਗੰਗਾ ਤੇਰੇ। ਹਟ ਚੱਲ ਚੱਲ। ਓਏ ਮਨੀ ਮੇਰੇ ਮਾਰਦੀ ਆ। ਆ ਇਹ ਦੇਖ ਲਓ ਜੀ, ਸਾਡੇ ਘਰ ਦਾ ਨਵਾਂ ਮੈਂਬਰ ਮੇਰੇ ਮਾਰਦੀ ਆ। ਚੀਜ਼ੀ ਨਹੀਂ ਨਹੀਂ ਮਨੀ ਮਾਰਦੀ ਆ, ਮੈਂ ਨਹੀਂ ਜਾਣਾ, ਮੈਨੂੰ ਇਹ ਤੋਂ ਡਰ ਲੱਗਦਾ।
ਮਾਰਦੀ ਨੀ ਗੀ, ਲਾਗੇ ਤਾਂ ਜਾਓ ਮਾੜਾ ਕੁ।
ਉਹਦੇ ਤਾਂ ਓਏ ਇਹ ਆ ਜੀ ਸਾਡੀ ਨਵੀਂ ਵੱਛੀ ਗੰਗਾ, ਪਰ ਇਹ ਮੇਰੇ ਨਾਲ ਲੈਂਦੀ ਆ ਪੰਗਾ। ਮੈਨੂੰ ਲੱਗਦਾ ਮਨੀ ਮੈਨੂੰ ਨਹੀਂ ਇਹਨੇ ਲਾਗੇ ਲੱਗਣ ਦਿਆ ਕਰਨਾ। ਗੰਗਾ ਓਏ ਮਾਰਦੀ ਆ, ਤੂੰ ਕਹਿੰਦਾ ਨਹੀਂ ਮਾਰਦੀ।
ਕਿੱਡੀ ਜ਼ੋਰ ਨਾਲ ਪੂਛ ਮਾਰਦੀ।
ਮੈਂ ਕਿੱਥੇ ਆ ਸੋਟੀ, ਮੈਂ ਤੈਨੂੰ ਦੱਸਾਂ ਪਤਾ।
ਬਾਹਰ ਆ।
ਇੱਕ ਮਿੰਟ, ਸੋਟੀ ਲੈ ਕੇ ਆਵਾਂ ਮਨੀ।
ਕਰੀ ਹਾਂ ਇੱਕ ਮਿੰਟ। ਹੋ ਇੱਧਰ। ਹੁਣ ਮਾਰੂੰਗੀ, ਮਾਰੂੰਗੀ।
ਡਰ ਗਈ ਹੁਣ, ਇਕੱਠਾ ਹੀ ਡਰ ਗਈ।
ਇਹ ਦੋ ਦਿਨ ਇਹਨੂੰ ਮੈਂ ਰੋਟੀ ਵੀ ਪਾਉਂਦੀ ਰਹੀ, ਇਹਨੂੰ ਮੈਂ ਗੁੜ ਵੀ ਦਿੱਤਾ, ਇਹਨੇ ਮੈਨੂੰ ਨਹੀਂ ਮਾਰਿਆ। ਅੱਜ ਇਹਨੇ ਨਹਾ ਲਿਆ ਨਾ, ਨਹਾ ਕੇ ਇਹਨੂੰ ਮਨੀ ਸੁਰਤ ਆ ਗਈ ਆ। ਇਹ ਤਾਂ ਮੇਰੇ ਦੁਆਲੇ ਹੁੰਦੀ ਆ। ਗੰਗਾ, ਮੈਂ ਕੁੱਟਣੀ ਆ, ਦੇਖੀ। ਓਏ, ਮਾਰਦੀ ਆ ਮਨੀ। ਮੈਂ ਨਹੀਂ ਮਨੀ ਕੱਲੀ ਨੇ ਆਇਆ ਕਰਨਾ ਇੱਥੇ। ਇਹ ਭੂਤਨੀ ਕਾਹਦੇ ਲੈ ਕੇ ਆਉਂਦੀ ਮਨੀ ਇਹ ਉਦੋਂ? ਗੰਗਾ, ਇਹ ਮੈਂ ਕੱਪੜੇ ਆ ਚੁੰਨੀ ਵੱਡੀ ਲਈ ਤਾਂ ਨਹੀਂ ਕਰਦੀ। ਮਨੀ, ਮੇਰੇ ਤੋਂ ਤੇ ਬੰਨ ਖੋਲ ਕੇ ਪਾਏ ਤੇ ਵੀ ਨਹੀਂ ਕਰ ਹੋਇਆ ਕਰਦੀ ਕਿਤੇ ਵੀ। ਚੀਜ਼ੀ ਲੈਣੀ ਆ ਤੂੰ? ਦੇਖ, ਅੱਜ ਮੈਂ ਇਹਨੂੰ ਮਤਲਬ ਕਿ ਮੈਂ ਇਹਦੀ ਇੰਨੀ ਸੇਵਾ ਕਰਨ ਦੀ ਜਿੱਦਣ ਦੀ ਇਹੋ ਆਈ ਆ। ਇੱਧਰ ਕਰ। ਮੈਂ ਨਾ ਇਹ ਲਈ ਅੱਜ ਦਲੀਆ ਰਿੰਨ ਕੇ, ਜਿਹੜਾ ਚੋਕਰ ਬਣਾਇਆ ਉਹ ਰਿੰਨ ਕੇ, ਤੇ ਇਹਨੂੰ ਮੈਂ ਸਵੇਰ ਨੂੰ ਮੈਂ ਰਿੰਨਣੇ ਰੱਖ ਦਿੱਤਾ ਸੀ, ਤੇ ਹੁਣ ਇਹਨੂੰ ਤੂੜੀ 'ਚ ਤੇ ਪੱਠੇ, ਮਤਲਬ ਤੂੜੀ ਕੱਲੀ 'ਚ ਰਲਾਈ ਦਾ, ਰਲਾ ਕੇ ਇਹਨੂੰ ਪਾਇਆ, ਇਹਨੇ ਸਾਰਾ ਖਾ ਲਿਆ। ਵੱਡੀ ਨੂੰ ਵੀ ਪਾਇਆ, ਮੰਗੋ ਨੂੰ। ਤੇ ਇਹ ਮੇਰੇ ਮਾਰਨ ਡਈ ਆ ਮਨੀ।
ਪਾਇਆ ਮੈਂ ਸੀ ਨਾ, ਤੁਸੀਂ ਰਿੰਨਿਆ।
ਹਾਏ ਮਨੀ, ਪਰ ਫਿਰ ਵੀ ਜੇ ਮੇਰੇ ਮਾਰਦੀ ਰਹੀ ਤੇ ਫਿਰ ਕਿੱਦਾਂ ਸੂਤ ਆਊਗਾ ਕੰਮ? ਇਹਨੂੰ ਬੁੜੀਆਂ ਨਾਲ ਨਫ਼ਰਤ ਨਹੀਂ। She likes gents. She don't like ladies. You don't like ladies? ਹੋਏ ਹੋਏ ਹੋਏ, ਮਨੀ, ਇਹਨੂੰ ਲੇਡੀਜ਼ ਪਸੰਦ ਨਹੀਂ। You don't like ladies? Money ਹੋਏ ਮਨੀ, ਮੈਂ ਇਕੱਲੀ ਨੇ ਨਹੀਂ ਆਇਆ ਕਰਨਾ ਇੱਥੇ। ਬਾਏ ਬਾਏ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਦੇਖਦੇ ਇਹਦਾ ਕੀ ਬਣੂ, ਮਾਰਨੋਂ ਹਟਦੀ ਕਿ ਨਹੀਂ ਹਟਦੀ ਬਾਂਦਰੀ। ਚੱਲ ਧਾਰ ਕੱਢੀਏ। ਮੈਨੂੰ ਤਾਂ ਬਹੁਤ ਡਰ ਕੇ ਰਹਿਣਾ ਪੈਣਾ ਉਹ ਤੋਂ। ਪਰ ਇਹਨੂੰ ਮੈਂ ਰੋਟੀ, ਗੁੜ ਤਾਂ ਸਾਰਾ ਕੁਝ ਤਾਂ ਦਿੰਦੀ ਮੈਂ ਇਹਨੂੰ, ਹਨਾ?
ਹੂੰ।
ਪਤਾ ਨਹੀਂ ਕਾਹਤੇ ਏਦਾਂ ਕਰਦੀ ਨੂੰ। ਇਹਨੂੰ ਸੁਰਤ ਆ ਗਈ ਅੱਜ ਨਹਾ ਕੇ ਮੈਡਮ ਜੀ ਨੂੰ। ਚਲੋ।